ਦੀ ਵੱਡੀ ਖਬਰ Diljit Dosanjh ਦੇ Dillumnati Show ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ। ਇਸ ਸ਼ੋਅ ਦੇ ਵਿੱਚ ਹੁਣ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਉਣ ਉੱਤੇ ਮਨਾਹੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਬੱਚਿਆਂ ਨੂੰ ਸਟੇਜ ਉੱਤੇ ਬੁਲਾਉਣ ਉੱਤੇ ਵੀ ਮਨਾਹੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਗਾਈਡਲਾਈਨ ਦਿਲਜੀਤ ਦੇ Hyderabad ਵਾਲੇ ਸ਼ੋਅ ਨੂੰ ਲੈ ਕੇ ਜਾਰੀ ਕੀਤੀਆਂ ਨੇ। ਕੱਲ੍ਹ Hyderabad ਦੇ ਵਿੱਚ Diljit Dosanjh ਦਾ ਸ਼ੋਅ ਹੋਣਾ ਹੈ ਅਤੇ ਤੇਲੰਗਾਨਾ ਦੇ ਮਹਿਲਾ ਵਿਕਾਸ ਵਿਭਾਗ ਨੇ ਇਸ ਤੋਂ ਪਹਿਲਾਂ ਨੋਟਿਸ ਜਾਰੀ ਕਰ ਦਿੱਤਾ ਹੈ। ਦਿਲਜੀਤ ਨੂੰ ਤਾਕੀਦ ਕੀਤੀ ਗਈ ਹੈ ਕਿ ਉਹ ਸਟੇਜ ਉੱਤੇ ਬੱਚਿਆਂ ਨੂੰ ਨਾ ਬੁਲਾਉਣ, ਕਿਉਂਕਿ ਇਸ ਤੋਂ ਪਹਿਲਾਂ Diljit Dosanjh ਦੇ ਜਦੋਂ ਵੀ ਸ਼ੋਅ ਹੁੰਦੇ ਨੇ ਤਾਂ ਸਟੇਜ ਉੱਤੇ ਉਹ ਬੱਚਿਆਂ ਨੂੰ ਜ਼ਰੂਰ ਬੁਲਾਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ ਔਰ ਉਹਨਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਹੈਂਡਲਾਂ ਦੇ ਉੱਤੇ ਪਾਈ ਜਾਂਦੀ ਹੈ। ਪਰ ਇਸ ਨੂੰ ਲੈ ਕੇ ਹੁਣ ਤੇਲੰਗਾਨਾ ਦੇ ਜੋ ਮਹਿਲਾ ਤੇ ਬਾਲ ਵਿਕਾਸ ਵਿਭਾਗ ਹੈ, ਉਸ ਦੇ ਵੱਲੋਂ ਗਾਈਡਲਾਈਨ ਜਾਰੀ ਕਰ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਸਟੇਜ ਉੱਤੇ ਨਾ ਬੁਲਾਇਆ ਜਾਵੇ ਅਤੇ ਜੇਕਰ ਬੱਚੇ ਉਹਨਾਂ ਦੇ ਸ਼ੋਅ ਦੇ ਵਿੱਚ ਜਾਂਦੇ ਆ ਤਾਂ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤ ਅਤੇ ਵਲਗਰ ਗੀਤ ਉਹਨਾਂ ਦੇ ਵੱਲੋਂ ਉੱਥੇ ਨਾ ਗਾਏ ਜਾਣ। ਤਾਂ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ, ਤੇਲੰਗਾਨਾ ਦੀ ਸਰਕਾਰ ਦੇ ਵੱਲੋਂ ਹੀ ਗਾਈਡਲਾਈਨ ਜਾਰੀ ਕੀਤੀਆਂ ਨੇ। ਕੱਲ੍ਹ ਯਾਨੀ ਕਿ 15 ਤਰੀਕ ਨੂੰ Hyderabad ਦੇ ਵਿੱਚ ਦਿਲਜੀਤ ਦਾ Dillumnati Show ਹੋਣਾ ਹੈ। ਦੱਸ ਦਈਏ ਕਿ ਪੂਰੇ ਇੰਡੀਆ ਦੇ ਵਿੱਚ Diljit Dosanjh ਦਾ ਇਹ ਟੂਰ ਚੱਲ ਰਿਹਾ ਹੈ, ਜਿਸ ਦੇ ਚਲਦੇ ਦਿੱਲੀ ਦੇ ਵਿੱਚ ਸ਼ੋਅ ਹੋਇਆ ਸੀ, ਜੈਪੁਰ ਦੇ ਵਿੱਚ ਸ਼ੋਅ ਹੋ ਚੁੱਕਾ ਤੇ ਹੁਣ Hyderabad ਦੇ ਵਿੱਚ ਸ਼ੋਅ ਹੋਣਾ ਸੀ, ਪਰ ਉਸ ਤੋਂ ਪਹਿਲਾਂ Diljit Dosanjh ਲਈ ਇਹ ਗਾਈਡਲਾਈਨ ਜਾਰੀ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਚੰਡੀਗੜ੍ਹ ਦੇ ਪੰਡਿਤ ਰਾਓ ਤਰਨੇਵਰ, ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ Diljit Dosanjh ਦੇ ਗੀਤਾਂ ਦੇ ਵਿੱਚ ਜੋ ਸ਼ੋਅ ਹੁੰਦੇ ਨੇ ਉਹਨਾਂ ਦੇ ਵਿੱਚ ਵਲਗਰ ਗੀਤ ਗਾਏ ਜਾਂਦੇ ਨੇ, ਉੱਥੇ ਗਨ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਏ ਜਾਂਦੇ ਨੇ, ਜਿਸ ਕਰਕੇ ਉੱਥੇ ਬੱਚੇ ਮੌਜੂਦ ਹੁੰਦੇ ਨੇ ਤਾਂ ਉਹਨਾਂ ਦੇ ਉੱਤੇ ਕੀ ਅਸਰ ਪਵੇਗਾ। ਤਾਂ ਇਸੇ ਨੂੰ ਲੈ ਕੇ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਪੰਡਿਤ ਰਾਓ ਇਸ ਤੋਂ ਪਹਿਲਾਂ ਵੀ ਕਈ ਗਾਇਕਾਂ ਨੂੰ ਲੈ ਕੇ ਇਸ ਤਰੀਕੇ ਦੀਆਂ ਸ਼ਿਕਾਇਤਾਂ ਕਰ ਚੁੱਕੇ ਨੇ, ਪਰ ਹੁਣ ਉਹਨਾਂ ਦੇ ਵੱਲੋਂ Hyderabad ਦੇ ਵਿੱਚ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਇਹ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ Diljit Dosanjh ਨੂੰ ਅਤੇ ਕਿਹਾ ਗਿਆ ਹੈ ਕਿ ਆਪਣੇ ਸ਼ੋਅ ਦੇ ਵਿੱਚ ਬੱਚਿਆਂ ਨੂੰ ਸਟੇਜ ਉੱਤੇ ਨਾ ਬੁਲਾਉਣ, ਕਿਉਂਕਿ ਜੇਕਰ ਉਹਨਾਂ ਦੇ ਸ਼ੋਅ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਟੇਜ ਦੇ ਉੱਤੇ ਇੱਕ ਵੱਡਾ ਸਿਸਟਮ ਲੱਗਾ ਹੁੰਦਾ ਹੈ, ਜਿਸ ਕਰਕੇ ਉੱਥੋਂ ਦੀ ਜੋ ਆਵਾਜ਼ ਹੈ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਉੱਥੋਂ ਦਾ ਜੋ ਸਿਸਟਮ ਹੈ ਪੂਰਾ, ਤਾਂ ਉੱਥੇ ਇੰਨੀ ਤੇਜ਼ ਆਵਾਜ਼ ਹੁੰਦੀ ਹੈ ਕਿ ਬੱਚਿਆਂ ਦਾ ਉੱਥੇ ਖੜ੍ਹੇ ਰਹਿਣਾ ਸਹੀ ਨਹੀਂ ਹੁੰਦਾ, ਕਿਉਂਕਿ ਉੱਥੇ ਉਹਨਾਂ ਦੇ ਕੰਨਾਂ 'ਤੇ ਅਸਰ ਪੈ ਸਕਦਾ ਹੈ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਆਵਾਜ਼ ਦੇ ਵਿੱਚ ਦਿਲਜੀਤ ਗਾਉਂਦੇ ਨੇ। ਪਰ ਜਦੋਂ ਸਟੇਜ ਉੱਤੇ ਬੁਲਾਇਆ ਜਾਂਦਾ ਹੈ ਤਾਂ ਉੱਥੇ ਜੋ ਪੂਰਾ ਸਿਸਟਮ ਹੈ ਤਾਂ ਉੱਥੇ ਕਈ ਤਰ੍ਹਾਂ ਦੀਆਂ ਤਰੰਗਾਂ ਵੀ ਨਿਕਲਦੀਆਂ ਨੇ, ਜਿਸ ਨੂੰ ਲੈ ਕੇ ਇਹ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ। ਬੱਚਿਆਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਉੱਥੇ ਜੋ ਹਾਲਾਤ ਉਸ ਮੌਕੇ ਹੁੰਦੇ ਨੇ, ਤਾਂ ਇਸ ਨੂੰ ਲੈ ਕੇ ਇਹ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ। ਨਾਲ ਹੀ ਜੋ ਬੱਚੇ ਇਹਨਾਂ ਸ਼ੋਜ਼ ਦੇ ਵਿੱਚ ਆਉਂਦੇ ਨੇ ਤਾਂ ਉਹ ਗਨ ਕਲਚਰ ਦੇ ਗੀਤ ਦੇਖ ਕੇ ਵੀ ਪ੍ਰਭਾਵਿਤ ਹੁੰਦੇ ਨੇ ਔਰ ਜੇਕਰ ਵਲਗਰ ਤਰੀਕੇ ਦੇ ਗੀਤ ਵੀ ਉਹਨਾਂ ਦੇ ਵੱਲੋਂ ਗਾਏ ਜਾਂਦੇ ਨੇ ਤਾਂ ਉਹਨਾਂ ਨੂੰ ਲੈ ਕੇ ਵੀ ਉਹ ਪ੍ਰਭਾਵਿਤ ਹੁੰਦੇ ਨੇ। ਤਾਂ Diljit Dosanjh ਜਿਨ੍ਹਾਂ ਦੇ ਵੱਲੋਂ ਦਿਲੂਮਨਾਤੀ ਟੂਰ ਕੀਤਾ ਜਾ ਰਿਹਾ ਹੈ ਪੂਰੇ ਇੰਡੀਆ ਦੇ ਵਿੱਚ, ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਉਹਨਾਂ ਦਾ ਟੂਰ ਹੋਇਆ ਸੀ ਔਰ ਉਸ ਤੋਂ ਬਾਅਦ ਜੈਪੁਰ ਦੇ ਵਿੱਚ ਵੀ ਉਹਨਾਂ ਦਾ ਇਹ ਟੂਰ ਹੋਇਆ ਸੀ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ ਔਰ ਅਕਸਰ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਲੋਕਾਂ ਦੇ ਵਿੱਚ ਕਰੇਜ਼ ਦੇਖਣ ਨੂੰ ਮਿਲਦਾ ਹੈ। ਦੂਰੋਂ ਦੂਰੋਂ ਲੋਕ ਉੱਥੇ ਪਹੁੰਚਦੇ ਨੇ ਔਰ ਬੱਚੇ ਵੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸ਼ੋਜ਼ ਦਾ ਹਿੱਸਾ ਬਣਦੇ ਨੇ। ਤਾਂ ਪੰਡਿਤ ਰਾਓ ਧਰਨੇਵਰ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਹੈ, ਜਿਸ ਦੇ ਮੁਤਾਬਿਕ ਬੱਚਿਆਂ ਨੂੰ ਸਟੇਜ ਉੱਤੇ ਬੁਲਾਉਣ ਉੱਤੇ ਮਨਾਹੀ ਕੀਤੀ ਜਾਵੇ ਔਰ ਜੋ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤ ਆ ਜਾਂ ਵਲਗਰ ਗੀਤ ਆ ਤਾਂ ਉਹਨਾਂ ਦੇ ਵੱਲੋਂ ਉੱਥੇ ਨਾ ਗਾਏ ਜਾਣ। ਤਾਂ ਇਸ ਨੂੰ ਲੈ ਕੇ ਹੁਣ ਨੋਟਿਸ ਜਾਰੀ ਹੋ ਚੁੱਕਾ ਹੈ। Hyderabad ਦੇ ਮਹਿਲਾ ਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਮੁਸ਼ਕਲਾਂ ਇੱਥੇ Diljit Dosanjh ਦੀਆਂ ਵੱਧ ਚੁੱਕੀਆਂ ਨੇ, ਕਿਉਂਕਿ ਕੋਈ ਵੀ ਗਾਇਕ ਜੇਕਰ ਗਾਉਂਦਾ ਹੈ ਤਾਂ ਪਹਿਲਾਂ ਪ੍ਰੀ ਪਲੈਨਡ ਉਹਨਾਂ ਦੇ ਗੀਤ ਹੁੰਦੇ ਨੇ ਕਿ ਕਿਸ ਤਰੀਕੇ ਦੇ ਗੀਤ ਉੱਥੇ ਗਾਏ ਜਾਣਗੇ ਔਰ ਜਿਸ ਤਰੀਕੇ ਦੇ ਗੀਤ ਗਾਇਕਾਂ ਦੇ ਵੱਲੋਂ ਗਾਏ ਹੁੰਦੇ ਨੇ ਉਹੀ ਸਟੇਜ ਦੇ ਉੱਤੇ ਉਹਨਾਂ ਨੇ ਪਰਫਾਰਮ ਕਰਨੇ ਹੁੰਦੇ ਨੇ। ਤਾਂ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਦਿਲਜੀਤ ਲਈ ਇਹ ਛੋਟਾ ਜਿਹਾ ਝਟਕਾ ਜ਼ਰੂਰ ਹੈ, ਕਿਉਂਕਿ ਬੱਚਿਆਂ ਨੂੰ ਬੁਲਾਉਣ ਉੱਤੇ ਮਨਾਹੀ ਲਗਾਈ ਗਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਬੱਚੇ ਉਹਨਾਂ ਦੇ ਸ਼ੋਜ਼ ਦੇ ਵਿੱਚ ਪਹੁੰਚਦੇ ਨੇ ਔਰ ਉਹਨਾਂ ਨੂੰ ਟਾਰਗੇਟ ਆਡੀਅੰਸ ਦੇ ਵੱਲੋਂ ਸਟੇਜ ਉੱਤੇ ਵੀ ਬੁਲਾਇਆ ਜਾਂਦਾ ਹੈ। ਉਹਨਾਂ ਦੇ ਜੋ ਫੈਨਸ ਨੇ, ਬੱਚਿਆਂ ਦੇ ਵਿੱਚ ਜੋ ਕਰੇਜ਼ ਦੇਖਣ ਨੂੰ ਮਿਲਦਾ ਤੇ ਉਹਨਾਂ ਨੂੰ ਜਦੋਂ ਸਟੇਜ ਦੇ ਉੱਤੇ ਦਿਲਜੀਤ ਬੁਲਾਉਂਦੇ ਨੇ ਤਾਂ ਉਹ ਕਰੇਜ਼ ਹੋਰ ਵੱਧ ਜਾਂਦਾ ਹੈ ਲੋਕਾਂ ਦੇ ਵਿੱਚ। ਹਰ ਕੋਈ ਚਾਹੁੰਦਾ ਹੈ ਕਿ ਦਿਲਜੀਤ ਉਹਨਾਂ ਨੂੰ ਸਟੇਜ ਉੱਤੇ ਆਵਾਜ਼ ਮਾਰ ਕੇ ਬੁਲਾਉਣ ਅਤੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨ, ਪਰ ਰੋਕ ਲੱਗ ਚੁੱਕੀ ਹੈ ਕਿ ਬੱਚਿਆਂ ਨੂੰ ਨਹੀਂ ਬੁਲਾ ਸਕਣਗੇ। ਤਾਂ ਕਿਤੇ ਨਾ ਕਿਤੇ ਉਹ ਬੱਚੇ ਜੋ ਫੈਨ ਨੇ Diljit Dosanjh ਦੇ, ਤਾਂ ਉਹਨਾਂ ਨੂੰ ਵੀ ਇੱਕ ਝਟਕਾ ਹੈ, ਕਿਉਂਕਿ ਦੂਰੋਂ ਦੂਰੋਂ ਸ਼ੋਅ ਦੇਖਣ ਲਈ ਲੋਕ ਪਹੁੰਚਦੇ ਨੇ। ਕੋਈ ਆਪਣਾ ਵਿਆਹ ਛੱਡ ਕੇ ਪਹੁੰਚ ਜਾਂਦਾ ਹੈ, ਕੋਈ ਆਪਣੀ ਮੰਗਣੀ ਛੱਡ ਕੇ ਪਹੁੰਚ ਜਾਂਦਾ। ਤੇ ਦਿਲੂਮਨਾਤੀ ਟੂਰ ਹੈ ਜੋ ਦਿਲਜੀਤ ਦਾ, ਤਾਂ ਉਸ ਨੂੰ ਲੈ ਕੇ ਇਸ ਤਰ੍ਹਾਂ ਦਾ ਕਰੇਜ਼ ਦੇਖਣ ਨੂੰ ਮਿਲਦਾ, ਤਾਂ ਬੱਚੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਪਰ ਹੁਣ ਇਹ ਗਾਈਡਲਾਈਨ ਜਾਰੀ ਕਰ ਦਿੱਤੀਆਂ ਗਈਆਂ ਨੇ ਦਿਲਜੀਤ ਦੇ ਸ਼ੋਅ ਨੂੰ ਲੈ ਕੇ। ਕੱਲ੍ਹ ਜੋ Hyderabad ਦੇ ਵਿੱਚ ਇਹ ਸ਼ੋਅ ਹੋਣਾ ਹੈ ਤਾਂ ਉਸ ਤੋਂ ਪਹਿਲਾਂ ਇੱਕ ਝਟਕਾ Diljit Dosanjh ਨੂੰ ਕਿਹਾ ਜਾ ਸਕਦਾ ਹੈ।